ਪਰਮੇਸ਼ਰ ਦੇ ਰਾਜ ਦਾ ਸੁਭਾਅ। ਪਰਮੇਸ਼ਰ ਦਾ ਰਾਜ ਬਾਈਬਲ ਦਾ ਕੇਂਦਰੀ ਵਿਸ਼ਾ ਹੈ। ਯਿਸੂ ਮਸੀਹ ਨੇ ਸਭ ਤੋਂ ਵੱਧ ਜਿਸ ਬਾਰੇ ਉਪਦੇਸ਼ ਦਿੱਤਾ, ਉਹ ਸੀ ਪਰਮੇਸ਼ਰ ਦਾ ਰਾਜ। ਪਰ ਇਹ ਰਾਜ ਹੈ ਕੀ? ਪਰਮੇਸ਼ਰ ਦੇ ਰਾਜ ਦੇ ਸੁਭਾਅ ਬਾਰੇ ਕੁਝ ਮਹੱਤਵਪੂਰਨ ਸੱਚਾਈਆਂ ਹਨ ਜਿਸ ਬਾਰੇ ਅਸੀਂ ਸਿੱਖਾਂਗੇ। ਨੰਬਰ 1, ਇਹ ਪਰਮੇਸ਼ਰ ਦੀ ਸਰਬਉੱਚ ਹਕੂਮਤ ਹੈ। ਪਰਮੇਸ਼ਰ ਦਾ ਰਾਜ ਸਿਰਫ ਕੋਈ ਭੌਤਿਕ ਥਾਂ ਨਹੀਂ, ਇਹ ਹੈ ਪਰਮੇਸ਼ਰ ਦੀ ਰਾਜਗੱਦੀ ਅਤੇ ਉਸ ਦੀ ਹਕੂਮਤ। ਰੋਮੀਆਂ ਦੀ ਪੱਤਰੀ 14 ਅਧਿਆਇ 17 ਵਚਨ, ਕਿਉਂਕਿ ਪਰਮੇਸ਼ਰ ਦਾ ਰਾਜ ਖਾਣ ਪੀਣ ਦਾ ਵਿਸ਼ਾ ਨਹੀਂ ਹੈ, ਪਰ ਪਵਿੱਤਰ ਆਤਮਾ ਵਿੱਚ ਧਾਰਮਿਕਤਾ, ਸ਼ਾਂਤੀ ਅਤੇ ਆਨੰਦ ਦਾ ਵਿਸ਼ਾ ਹੈ। ਜਿੱਥੇ ਪਰਮੇਸ਼ਰ ਦੀ ਮਰਜ਼ੀ ਪੂਰੀ ਹੁੰਦੀ ਹੈ, ਉੱਥੇ ਉਸ ਦਾ ਰਾਜ ਪ੍ਰਗਟ ਹੁੰਦਾ ਹੈ। ਨੰਬਰ 2, ਇਹ ਹੁਣ ਵੀ ਹੈ ਅਤੇ ਆਉਣ ਵਾਲਾ ਵੀ ਹੈ। ਪਰਮੇਸ਼ਰ ਦਾ ਰਾਜ ਹੁਣ ਮੌਜੂਦ ਹੈ। ਯਿਸੂ ਨੇ ਕਿਹਾ, ਪਰਮੇਸ਼ਰ ਦਾ ਰਾਜ ਤੁਹਾਡੇ ਵਿਚਕਾਰ ਹੈ। ਲੂਕਾ 17 ਉਸ ਦਾ 21 ਵਚਨ। ਪਰ ਪੂਰੀ ਤਰ੍ਹਾਂ ਅਜੇ ਪ੍ਰਗਟ ਨਹੀਂ ਹੋਇਆ। ਇਸ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ, ਤੇਰਾ ਰਾਜ ਆਵੇ। ਮੱਤੀ 6 ਉਸ ਦਾ 10 ਵਚਨ। ਇਹ ਆਤਮਿਕ ਤੌਰ ਤੇ ਹੁਣ ਹੈ, ਪਰ ਭਵਿੱਖ ਵਿੱਚ ਪੂਰਨ ਮਹਿਮਾ ਨਾਲ ਆਵੇਗਾ। ਨੰਬਰ 3, ਇਹ ਸੰਸਾਰੀ ਨਹੀਂ, ਆਤਮਿਕ ਹੈ। ਯਿਸੂ ਨੇ ਕਿਹਾ, ਮੇਰਾ ਰਾਜ ਇਸ ਸੰਸਾਰ ਦਾ ਨਹੀਂ। ਯੋਹੰਨਾ 18:36 ਵਚਨ। ਇਹ ਰਾਜ ਤਲਵਾਰਾਂ, ਰਾਜਨੀਤੀ ਜਾਂ ਜ਼ਬਰ ਨਾਲ ਨਹੀਂ ਵੱਧਦਾ, ਪਰ ਤੌਬਾ, ਵਿਸ਼ਵਾਸ ਅਤੇ ਪਵਿੱਤਰ ਆਤਮਾ ਦੀ ਸ਼ਕਤੀ ਨਾਲ ਵੱਧਦਾ ਹੈ। ਨੰਬਰ 4, ਇਹ ਧਾਰਮਿਕਤਾ ਨਾਲ ਭਰਪੂਰ ਹੈ। ਪਰਮੇਸ਼ਰ ਦਾ ਰਾਜ ਉਸ ਦੇ ਸੁਭਾਅ ਨੂੰ ਦਰਸਾਉਂਦਾ ਹੈ। ਪਵਿੱਤਰਤਾ, ਇਨਸਾਫ, ਦਇਆ, ਸਚਾਈ, ਵਿਸ਼ਵਾਸਯੋਗਤਾ। ਪਾਪ ਉੱਥੇ ਰਾਜ ਨਹੀਂ ਕਰ ਸਕਦਾ। ਨੰਬਰ 5, ਇਹ ਮਨ ਦੇ ਨਿਮਰਾਂ ਦਾ ਰਾਜ ਹੈ। ਯਿਸੂ ਨੇ ਕਿਹਾ, ਧੰਨ ਉਹ ਹਨ ਜਿਹੜੇ ਦਿਲ ਦੇ ਗਰੀਬ ਹਨ, ਕਿਉਂਕਿ ਸਵਰਗ ਦਾ ਰਾਜ ਉਹਨਾਂ ਦਾ ਹੈ। ਮੱਤੀ 5:3 ਵਚਨ। ਜੇ ਤੁਸੀਂ ਬੱਚਿਆਂ ਵਰਗੇ ਨਾ ਬਣੋ ਤਾਂ ਸਵਰਗ ਦੇ ਰਾਜ ਵਿੱਚ ਦਾਖਲ ਨਹੀਂ ਹੋ ਸਕਦੇ। ਮੱਤੀ 18 ਉਸ ਦਾ 3 ਵਚਨ। ਇਹ ਰਾਜ ਹੰਕਾਰੀਆਂ ਦਾ ਨਹੀਂ, ਪਰ ਅਧੀਨ ਲੋਕਾਂ ਦਾ ਹੈ। ਨੰਬਰ 6, ਇਹ ਸ਼ਾਂਤੀ ਨਾਲ ਪਰ ਸ਼ਕਤੀਸ਼ਾਲੀ ਵੱਧਦਾ ਹੈ। ਯਿਸੂ ਨੇ ਇਸ ਦੀ ਤੁਲਨਾ ਸਰ੍ਹੋਂ ਦੇ ਦਾਣੇ ਨਾਲ, ਖਮੀਰ ਨਾਲ, ਲੁਕੇ ਹੋਏ ਖਜ਼ਾਨੇ ਨਾਲ ਕੀਤੀ। ਇਹ ਛੋਟਾ ਸ਼ੁਰੂ ਹੁੰਦਾ ਹੈ, ਪਰ ਅੰਦਰੋਂ ਸਭ ਕੁਝ ਬਦਲ ਦਿੰਦਾ ਹੈ। ਨੰਬਰ 7, ਇਸ ਵਿੱਚ ਵੜਨ ਲਈ ਨਵਾਂ ਜਨਮ ਹੋਣਾ ਜ਼ਰੂਰੀ ਹੈ। ਯੋਹੰਨਾ 3 ਉਸ ਦਾ 3 ਵਚਨ, ਜੇ ਕੋਈ ਨਵਾਂ ਜਨਮ ਨਾ ਲਵੇ ਉਹ ਪਰਮੇਸ਼ਰ ਦੇ ਰਾਜ ਨੂੰ ਨਹੀਂ ਵੇਖ ਸਕਦਾ।
ਧਾਰਮਿਕ ਰਸਮਾਂ ਜਾਂ ਪਰਿਵਾਰਿਕ ਪਿਛੋਕੜ ਨਾਲ ਨਹੀਂ, ਪਰ ਮਸੀਹ ਵਿੱਚ ਨਵੇਂ ਜਨਮ ਨਾਲ ਰਾਜ ਵਿੱਚ ਦਾਖਲ ਹੋਈਦਾ ਹੈ। ਨੰਬਰ 8, ਇਹ ਸਦੀਵੀ ਅਤੇ ਪੂਰਨ ਰਾਜ ਹੈ। ਜਦੋਂ ਮਸੀਹ ਦੁਬਾਰਾ ਆਵੇਗਾ, ਬੁਰਾਈ ਦਾ ਅੰਤ ਹੋਵੇਗਾ, ਇਨਸਾਫ ਕਾਇਮ ਹੋਵੇਗਾ, ਮੌਤ ਹਾਰ ਜਾਵੇਗੀ, ਪਰਮੇਸ਼ਰ ਆਪਣੇ ਲੋਕਾਂ ਨਾਲ ਵਸੇਗਾ। ਪ੍ਰਕਾਸ਼ ਦੀ ਪੋਥੀ 11 ਉਸ ਦਾ 15 ਵਚਨ। ਦੁਨੀਆ ਦਾ ਰਾਜ ਸਾਡੇ ਪ੍ਰਭੂ ਅਤੇ ਉਸ ਦੇ ਮਸੀਹ ਦਾ ਰਾਜ ਬਣ ਗਿਆ ਹੈ। ਸੰਖੇਪ ਵਿੱਚ ਅਗਰ ਗੱਲ ਕਰੀਏ, ਪਰਮੇਸ਼ਰ ਦਾ ਰਾਜ ਹੈ ਪਰਮੇਸ਼ਰ ਦੀ ਹਕੂਮਤ, ਹੁਣ ਆਤਮਿਕ ਤੌਰ ਤੇ ਮੌਜੂਦ, ਭਵਿੱਖ ਵਿੱਚ ਪੂਰਨ ਰੂਪ ਵਿੱਚ ਪ੍ਰਗਟ, ਧਾਰਮਿਕਤਾ, ਸ਼ਾਂਤੀ ਅਤੇ ਖੁਸ਼ੀ ਨਾਲ ਭਰਪੂਰ, ਨਿਮਰ ਅਤੇ ਵਿਸ਼ਵਾਸੀਆਂ ਲਈ। ਧੰਨਵਾਦ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇ। ਪਿਆਰਿਓ, ਅਗਰ ਇਹ ਮੈਸੇਜ ਤੁਹਾਡੇ ਲਈ ਆਸ਼ੀਸ਼ ਹੈ ਤਾਂ ਤੁਸੀਂ ਸਾਰਿਆਂ ਨਾਲ ਇਸ ਨੂੰ ਸ਼ੇਅਰ ਕਰ ਸਕਦੇ ਹੋ ਤਾਂ ਕਿ ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਸਭ ਤੱਕ ਪਹੁੰਚ ਸਕੇ। ਧੰਨਵਾਦ। God bless you.